ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਨਾਭਾ ਸਦਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿੱਥੇ ਗਲਵੱਟੀ ਚੌਂਕੀ ਇੰਚਾਰਜ ਨਵਦੀਪ ਕੌਰ ਦੀ ਅਗਵਾਈ ਦੇ ਵਿੱਚ ਦੌਰਾਨੇ ਗਸ਼ਤ ਤਲਾਸ਼ੀ ਲੈਣ ਤੇ ਤਿੰਨ ਨਸ਼ਾ ਤਸਕਰ ਕਾਬੂ ਹੋਏ ਨੇ। ਗ੍ਰਿਫਤਾਰ ਕੀਤੇ ਇਹਨਾਂ ਲੋਕਾਂ 'ਚ ਦੋ ਮਹਿਲਾਵਾਂ ਤੇ ਇੱਕ ਵਿਅਕਤੀ ਸ਼ਾਮਲ ਹੈ। ਇਹਨਾਂ ਦੇ ਕੋਲੋਂ ਤੇਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ। ਤਾਂ ਗ੍ਰਿਫਤਾਰ ਔਰਤਾਂ ਦੀ ਪਛਾਣ ਪਰਮਜੀਤ ਕੌਰ ਉਰਫ ਲక్ష్ਮੀ, ਸਰਬਜੀਤ ਕੌਰ ਦੇ ਵਜੋਂ ਹੋਈ ਹੈ, ਜੋ ਕਿ ਨਾਭਾ ਬਲਾਕ ਦੇ ਪਿੰਡ ਰੋਹਟੀ ਛੰਨਾ ਦੀਆਂ ਰਹਿਣ ਵਾਲੀਆਂ ਨੇ। ਤੀਜਾ ਵਿਅਕਤੀ ਜੁਗਰਾਜ ਸਿੰਘ ਪਿੰਡ ਬਾਗੜੀਆ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ। ਪੁਲਿਸ ਮੁਤਾਬਕ ਇਹ ਦੋਵੇਂ ਔਰਤਾਂ ਆਪਸ ਦੇ ਵਿੱਚ ਭੈਣਾਂ ਨੇ ਤੇ ਜੁਗਰਾਜ ਸਿੰਘ ਇਹਨਾਂ ਦਾ ਜਵਾਈ ਹੈ। ਪੁਲਿਸ ਨੇ ਇਹਨਾਂ ਤਿੰਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ। ਐਸਐਚਓ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜੁਗਰਾਜ ਸਿੰਘ ਦੇ ਕੋਲੋਂ ਤਿੰਨ ਗ੍ਰਾਮ, ਪਰਮਜੀਤ ਤੇ ਸਰਬਜੀਤ ਕੋਲੋਂ ਪੰਜ ਪੰਜ ਗ੍ਰਾਮ ਚਿੱਟਾ ਬਰਾਮਦ ਹੋਇਆ। ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਤੇ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ।
ਇੱਕ ਲੇਡੀ ਤੇ ਇੱਕ ਜੈਂਟਸ ਪਕੜਿਆ, ਕਿਹਦੀ ਮੰਗ?
ਇਹ ਜੀ ਅ, ਸਾਡੇ ਚੌਂਕੀ ਇੰਚਾਰਜ ਐਸਆਈ ਨਵਦੀਪ ਕੌਰ, ਇੰਚਾਰਜ ਚੌਂਕੀ ਗੜਵੱਟੀ, ਇਹਨਾਂ ਨੂੰ ਇਤਲਾਹ ਮਿਲੀ ਸੀਗੀ ਕਿ ਇਹ ਦੋ ਲੇਡੀਜ਼ ਜਿਹੜੀਆਂ ਰੋਟੀ ਛੰਨਾ ਦੇ ਰਹਿਣ ਵਾਲੀਆਂ ਨੇ ਤੇ ਨਾਲ ਇੱਕ ਇਹਨਾਂ ਦੇ ਜਿਹੜਾ ਮੇਲ ਹੈ ਜੁਗਰਾਜ ਸਿੰਘ, ਉਹ ਪਿੰਡ ਬਾਗੜੀਆਂ ਦਾ ਰਹਿਣ ਵਾਲਾ, ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਜੋ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਇਹਨਾਂ ਪਾਸੋਂ ਜਿਹੜਾ ਹੈਗਾ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਹਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਕਿੰਨਾ ਕਿੰਨਾ ਕੁ
ਲੇਡੀਜ਼ ਤੋਂ ਪੰਜ ਪੰਜ ਗ੍ਰਾਮ ਬਰਾਮਦ ਹੋਇਆ ਜੀ ਤੇ ਜਿਹੜਾ ਅ, ਹੈਗਾ ਮੇਲ ਬੰਦਾ, ਉਹਦੇ ਕੋਲੋਂ ਤਿੰਨ ਗ੍ਰਾਮ, ਟੋਟਲ ਤੇਰਾਂ ਗ੍ਰਾਮ ਬਰਾਮਦ ਹੋਇਆ।
ਗ੍ਰਿਫਤਾਰੀ ਇਹਨਾਂ ਦੀ?
ਇਹ ਦੋਨੋਂ ਭੈਣਾਂ ਦੱਸੇ ਜਾਂਦੇ ਨੇ ਜੀ ਤੇ ਜਿਹੜੀ ਜਿਹੜਾ ਮੁੰਡਾ ਹੈਗਾ ਮੇਲ, ਉਹ ਇੱਕ ਨਾ ਜੋ ਲੇਡੀ ਹੈ ਜਿਹੜੀ ਲక్ష్ਮੀ, ਉਹਦਾ ਜਵਾਈ ਹੈ।
ਕਿੰਨੇ ਟਾਈਮ ਤੋਂ ਕਰਦੇ ਸੀ?
ਤੇ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਹੇ ਨੇ। ਇਹਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਦੋ ਦੋ ਤਿੰਨ ਤਿੰਨ ਮੁਕੱਦਮੇ ਨਸ਼ਾ ਵੇਚਣ ਦੇ ਐਨਡੀਪੀਐਸ ਦੇ ਦਰਜ ਨੇ।
ਹੁਣ ਕੀ ਕਾਰਵਾਈ ਫਰਦਰ ਕੀਤੀ ਹੈ?
ਇਹਦੇ ਵਿੱਚ ਅਸੀਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਜੀ ਐਨਡੀਪੀਐਸ ਦੇ ਤਹਿਤ ਔਰ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਰਿਮਾਂਡ ਹਾਸਲ ਕਰਾਂਗੇ, ਹੋਰ ਬਰੀਕੀ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਨੇ, ਕਿਹਨੂੰ ਵੇਚਦੇ ਨੇ ਤੇ ਹੋਰ ਇਹਨਾਂ ਦੇ ਨਾਲ ਕੌਣ-ਕੌਣ ਜਿਹੜਾ ਹੈਗਾ ਇਹ ਕੰਮ ਦੇ ਵਿੱਚ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਦੀ ਹੈਗੀ ਹੈ, ਉਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਲੇਡੀ ਦੀ ਕਿੰਨੇ ਕੋਈ ਕਿੰਨੇ ਦੇ ਪਰਚੇ ਦਰਜ?
ਇਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਨੇ ਤੇ ਬਾਕੀ ਹੋਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਕੀ ਹੋਰ ਇਹਨਾਂ ਦਾ ਕੀ ਬੈਕਗ੍ਰਾਉਂਡ ਹੈਗਾ ਜਾਂ ਕਿੱਥੋਂ ਲੈ ਕੇ ਆਉਂਦੇ ਨੇ, ਉਹ ਪੱਖੋਂ ਵੀ ਤਫਤੀਸ਼ ਅਸੀਂ ਜਿਹੜੀ ਕਰ ਰਹੇ ਹਾਂ।
ਉਮਰ ਕਿੰਨੀ ਹੈ ਜੀ ਜਿਹੜਾ ਕੰਮ ਕਰਦਾ?
ਉਹਦੀ ਉਮਰ ਪੱਚੀ ਕੁ ਸਾਲ ਦੇ ਕਰੀਬ ਹੈਗੀ ਹੈ ਤੇ ਲੇਡੀਜ਼ ਦੀ ਉਮਰ ਹੈਗੀ ਆ ਪੰਜਾਹ ਪਚਵੰਜਾ ਸਾਲ ਦੇ ਕਰੀਬ।
ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਨਾਭਾ ਸਦਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿੱਥੇ ਗਲਵੱਟੀ ਚੌਂਕੀ ਇੰਚਾਰਜ ਨਵਦੀਪ ਕੌਰ ਦੀ ਅਗਵਾਈ ਦੇ ਵਿੱਚ ਦੌਰਾਨੇ ਗਸ਼ਤ ਤਲਾਸ਼ੀ ਲੈਣ ਤੇ ਤਿੰਨ ਨਸ਼ਾ ਤਸਕਰ ਕਾਬੂ ਹੋਏ ਨੇ। ਗ੍ਰਿਫਤਾਰ ਕੀਤੇ ਇਹਨਾਂ ਲੋਕਾਂ 'ਚ ਦੋ ਮਹਿਲਾਵਾਂ ਤੇ ਇੱਕ ਵਿਅਕਤੀ ਸ਼ਾਮਲ ਹੈ। ਇਹਨਾਂ ਦੇ ਕੋਲੋਂ ਤੇਰਾਂ ਗ੍ਰਾਮ ਚਿੱਟਾ ਬਰਾਮਦ ਹੋਇਆ। ਤਾਂ ਗ੍ਰਿਫਤਾਰ ਔਰਤਾਂ ਦੀ ਪਛਾਣ ਪਰਮਜੀਤ ਕੌਰ ਉਰਫ ਲక్ష్ਮੀ, ਸਰਬਜੀਤ ਕੌਰ ਦੇ ਵਜੋਂ ਹੋਈ ਹੈ, ਜੋ ਕਿ ਨਾਭਾ ਬਲਾਕ ਦੇ ਪਿੰਡ ਰੋਹਟੀ ਛੰਨਾ ਦੀਆਂ ਰਹਿਣ ਵਾਲੀਆਂ ਨੇ। ਤੀਜਾ ਵਿਅਕਤੀ ਜੁਗਰਾਜ ਸਿੰਘ ਪਿੰਡ ਬਾਗੜੀਆਂ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ। ਪੁਲਿਸ ਮੁਤਾਬਕ ਇਹ ਦੋਵੇਂ ਔਰਤਾਂ ਆਪਸ ਦੇ ਵਿੱਚ ਭੈਣਾਂ ਨੇ ਤੇ ਜੁਗਰਾਜ ਸਿੰਘ ਇਹਨਾਂ ਦਾ ਜਵਾਈ ਹੈ। ਪੁਲਿਸ ਨੇ ਇਹਨਾਂ ਤਿੰਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ। ਐਸਐਚਓ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜੁਗਰਾਜ ਸਿੰਘ ਦੇ ਕੋਲੋਂ ਤਿੰਨ ਗ੍ਰਾਮ, ਪਰਮਜੀਤ ਤੇ ਸਰਬਜੀਤ ਕੋਲੋਂ ਪੰਜ ਪੰਜ ਗ੍ਰਾਮ ਚਿੱਟਾ ਬਰਾਮਦ ਹੋਇਆ। ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਤੇ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ।
ਇੱਕ ਲੇਡੀ ਤੇ ਇੱਕ ਜੈਂਟਸ ਬਟਰ ਹੈ, ਜਿਹਦੀ ਮੰਗ।
ਇਹ ਜੀ ਅ, ਸਾਡੇ ਚੌਂਕੀ ਇੰਚਾਰਜ ਐਸਆਈ ਨਵਦੀਪ ਕੌਰ, ਇੰਚਾਰਜ ਚੌਂਕੀ ਗਲਵੱਟੀ, ਇਹਨਾਂ ਨੂੰ ਇਤਲਾਹ ਮਿਲੀ ਸੀਗੀ ਕਿ ਇਹ ਦੋ ਲੇਡੀਜ਼ ਜਿਹੜੀਆਂ ਰੋਟੀ ਛੰਨਾ ਦੇ ਰਹਿਣ ਵਾਲੀਆਂ ਨੇ ਤੇ ਨਾਲ ਇੱਕ ਇਹਨਾਂ ਦੇ ਜਿਹੜਾ ਮੇਲ ਹੈ ਜੁਗਰਾਜ ਸਿੰਘ, ਉਹ ਪਿੰਡ ਬਾਗੜੀਆਂ ਦਾ ਰਹਿਣ ਵਾਲਾ, ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਤੇ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਤਲਾਸ਼ੀ ਲਈ ਗਈ ਤਾਂ ਇਹਨਾਂ ਪਾਸੋਂ ਜਿਹੜਾ ਹੈਗਾ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਹਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਕਿੰਨਾ ਕਿੰਨਾ ਕੁ
ਲੇਡੀਜ਼ ਤੋਂ ਪੰਜ ਪੰਜ ਗ੍ਰਾਮ ਬਰਾਮਦ ਹੋਇਆ ਜੀ ਤੇ ਜਿਹੜਾ ਅ, ਹੈਗਾ ਮੇਲ ਬੰਦਾ, ਉਹਦੇ ਕੋਲੋਂ ਤਿੰਨ ਗ੍ਰਾਮ, ਟੋਟਲ ਤੇਰਾਂ ਗ੍ਰਾਮ ਬਰਾਮਦ ਹੋਇਆ।
ਰਿਸ਼ਤਾ ਕੀ ਹੈ ਨਾ?
ਇਹ ਦੋਨੋਂ ਭੈਣਾਂ ਦੱਸੇ ਜਾਂਦੇ ਨੇ ਜੀ ਤੇ ਜਿਹੜੀ ਜਿਹੜਾ ਮੁੰਡਾ ਹੈਗਾ ਮੇਲ, ਉਹ ਇੱਕ ਨਾਲ ਜੋ ਲੇਡੀ ਹੈ ਜਿਹੜੀ ਲక్ష్ਮੀ, ਉਹਦਾ ਜਵਾਈ ਹੈ।
ਕਿੰਨੇ ਟਾਈਮ ਤੋਂ ਕਰਦੇ ਹੋ?
ਤੇ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਹੇ ਨੇ। ਇਹਦੇ ਵਿੱਚ ਇਹਨਾਂ ਦੇ ਖਿਲਾਫ ਜਿਹੜੇ ਹੈਗੇ ਦੋ ਦੋ ਤਿੰਨ ਤਿੰਨ ਮੁਕੱਦਮੇ ਨਸ਼ਾ ਵੇਚਣ ਦੇ ਐਨਡੀਪੀਐਸ ਦੇ ਦਰਜ ਨੇ।
ਹੁਣ ਕੀ ਕਾਰਵਾਈ ਫਰਦਰ ਕੀਤੀ ਹੈ?
ਇਹਦੇ ਵਿੱਚ ਅਸੀਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਜੀ ਐਨਡੀਪੀਐਸ ਦੇ ਤਹਿਤ ਔਰ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਰਿਮਾਂਡ ਹਾਸਲ ਕਰਾਂਗੇ, ਹੋਰ ਬਰੀਕੀ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿ ਇਹ ਕਿੱਥੋਂ ਲੈ ਕੇ ਆਉਂਦੇ ਨੇ, ਕਿਹਨੂੰ ਵੇਚਦੇ ਨੇ ਤੇ ਹੋਰ ਇਹਨਾਂ ਦੇ ਨਾਲ ਕੌਣ-ਕੌਣ ਜਿਹੜਾ ਹੈਗਾ ਇਹ ਕੰਮ ਦੇ ਵਿੱਚ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਦੀ ਹੈਗੀ ਹੈ, ਉਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਲੇਡੀ ਕਿੰਨੇ ਤੇ ਕਿੰਨੇ ਕਿੰਨੇ ਦੇ ਪਰਚੇ ਦਰਜ ਨੇ?
ਇਹਨਾਂ ਦੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਨੇ ਤੇ ਬਾਕੀ ਹੋਰ ਵੀ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਕੋਈ ਹੋਰ ਇਹਨਾਂ ਦਾ ਕੀ ਬੈਕਗ੍ਰਾਉਂਡ ਹੈਗਾ ਜਾਂ ਕਿੱਥੋਂ ਲੈ ਕੇ ਆਉਂਦੇ ਨੇ, ਉਹ ਪੱਖੋਂ ਵੀ ਤਫਤੀਸ਼ ਅਸੀਂ ਜਿਹੜੀ ਕਰ ਰਹੇ ਹਾਂ।
ਉਮਰ ਕਿੰਨੀ ਹੈ ਜੀ ਜਿਹੜਾ ਕੰਮ ਕਰਦਾ?
ਉਹਦੀ ਉਮਰ ਪੱਚੀ ਕੁ ਸਾਲ ਦੇ ਕਰੀਬ ਹੈਗੀ ਹੈ ਤੇ ਲੇਡੀਜ਼ ਦੀ ਉਮਰ ਹੈਗੀ ਆ ਪੰਜਾਹ ਪਚਵੰਜਾ ਸਾਲ ਦੇ ਕਰੀਬ।